ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਹੁਣੇ-ਹੁਣੇ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਪੰਜਾਬ ਦੇ ਧਿਆਨ ਵਿੱਚ ਆਇਆ ਹੈ ਕਿ ਡੀਸੀ ਦਫ਼ਤਰ ਮਾਨਸਾ, ਐਸਡੀਐਮ ਦਫ਼ਤਰ ਬੁਢਲਾਡਾ ਦੇ ਵਿੱਚ ਤੈਨਾਤ ਇੱਕ ਕਰਮਚਾਰੀ ਵੱਲੋਂ ਸਿੱਧਮ ਏਜੰਸੀ ਬਠਿੰਡਾ, ਜਿਨ੍ਹਾਂ ਦੀ ਇੱਕ ਬ੍ਰਾਂਚ ਮਾਨਸਾ ਵਿਖੇ ਹੈ, ਉਹਨਾਂ ਕੋਲੋਂ ਟਾਟਾ ਦੀ ਨੈਕਸਨ ਗੱਡੀ ਛੇ ਮਹੀਨੇ ਪਹਿਲਾਂ ਖਰੀਦੀ ਸੀ ਤੇ ਛੇ ਮਹੀਨੇ ਬਾਅਦ ਹੀ ਜਿਹੜੀ ਕਾਰ ਆ ਉਹਦੀਆਂ ਬਾਰੀਆਂ ਨੂੰ ਜੰਗਾਲ ਪੈਣਾ ਸ਼ੁਰੂ ਹੋ ਗਿਆ। ਸੋ ਇਸ ਕਰਮਚਾਰੀ ਵੱਲੋਂ ਏਜੰਸੀ ਦੇ ਗੇੜੇ ਮਾਰੇ ਗਏ ਕਿ ਜਿਹੜੀ ਮੇਰੀ ਕਾਰ ਆ ਇਹਨੂੰ ਜੰਗਾਲ ਲੱਗ ਗਿਆ, ਤਾਂ ਜਾਂ ਤਾਂ ਮੇਰੀ ਪੇਮੈਂਟ ਵਾਪਸ ਕਰੋ ਜਾਂ ਗੱਡੀ ਨਵੀਂ ਦਿਓ। ਤਾਂ ਏਜੰਸੀ ਵਾਲਿਆਂ ਵੱਲੋਂ ਕਿਹਾ ਗਿਆ ਕਿ ਤੁਹਾਡੀ ਗੱਡੀ ਨੂੰ ਰੰਗ ਕਰਾ ਦਿੰਨੇ ਆ। ਸੋ ਸੱਤ ਸਾਲ ਤੱਕ ਵੀ ਜੇ ਬਾਰੀਆਂ ਨੂੰ ਬਿਆਨ ਜੰਗਾਲ ਪੈ ਜੇ ਤਾਂ ਏਜੰਸੀ ਤੇ ਸਵਾਲ ਖੜਾ ਹੋ ਜਾਂਦਾ। ਤੇ ਤਕਰੀਬਨ ਛੇ ਮਹੀਨੇ ਗੱਡੀ ਖਰੀਦੇ ਨੂੰ ਹੋ ਗਏ ਆ, ਜਿਹਦੀ ਕੀਮਤ ਬਾਰਾਂ ਲੱਖ ਆ, ਤਾਂ ਛੇ ਮਹੀਨੇ ਬਾਅਦ ਉਹਦੇ ਬਾਰੀਆਂ ਨੂੰ, ਤਾਕੀਆਂ ਨੂੰ ਜੰਗਾਲ ਪੈਣਾ ਸ਼ੁਰੂ ਹੋ ਗਿਆ। ਇਹਦਾ ਭਾਵ ਇਹ ਹੈ ਕਿ ਏਜੰਸੀ ਨੇ ਉਹ ਗੱਡੀ ਤਿਆਰ ਕਰਦਿਆਂ ਜਾਂ ਜਿਹੜੀ ਕੰਪਨੀ ਆ ਉਹਨੇ ਗੱਡੀ ਤਿਆਰ ਕਰਦਿਆਂ ਸਹੀ ਲੋਹਾ ਇਸਤੇਮਾਲ ਨਹੀਂ ਕੀਤਾ। ਸੋ ਸਾਡੇ ਕਰਮਚਾਰੀ ਵੱਲੋਂ ਏਜੰਸੀ ਦੇ ਵਰਕਰਾਂ ਨਾਲ ਜਾਂ ਏਜੰਸੀ ਦੇ ਮਾਲਕਾਂ ਨਾਲ ਅਪਰੋਚ ਕਰਨ ਤੇ ਵੀ ਉਹਦੀ ਮੰਗ ਪੂਰੀ ਨਾ ਹੋਣ ਕਰਕੇ ਉਹਦੇ ਵੱਲੋਂ ਇੱਕ ਜਿਹੜੀ ਸੰਘਰਸ਼ ਦਾ ਐਲਾਨ ਕੀਤਾ ਗਿਆ ਸੀਗਾ ਕਿ ਏਜੰਸੀ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ। ਸੋ ਕਿਸਾਨ ਜਥੇਬੰਦੀ ਜਿਹੜੀ ਉਗਰਾਹਾਂ ਗਰੁੱਪ ਆ, ਉਹਨਾਂ ਵੱਲੋਂ ਸਾਡੇ ਇਸ ਕਰਮਚਾਰੀ ਨੂੰ ਹੱਕ ਦਿਵਾਉਣ ਲਈ ਉਸ ਧਰਨੇ ਵਿੱਚ ਸ਼ਮੂਲੀਅਤ ਕੀਤੀ ਗਈ। ਤਾਂ ਹੁਣ ਕਰਮਚਾਰੀ ਨੇ ਧਿਆਨ ਚ ਲਿਆਂਦਾ ਏ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਆ ਕਿ ਤੈਨੂੰ ਡਿਸਮਿਸ ਕਰ ਦਿੱਤਾ ਜਾਊਗਾ ਤੇ ਤੇਰੇ ਤੇ ਪਰਚਾ ਕੀਤਾ ਜਾਊਗਾ। ਹੁਣ ਮੈਨੂੰ ਸਮਝ ਇਸ ਗੱਲ ਦੀ ਨਹੀਂ ਆਈ ਵੀ ਪਰਚਾ ਤਾਂ ਏਜੰਸੀ ਦੇ ਮਾਲਕ ਤੇ ਹੋਣਾ ਚਾਹੀਦਾ ਜਾਂ ਉਸ ਕੰਪਨੀ ਤੇ ਹੋਣਾ ਚਾਹੀਦਾ ਜਿਨ੍ਹਾਂ ਨੇ ਗੱਡੀ ਸਹੀ ਤਿਆਰ ਨਹੀਂ ਕੀਤੀ, ਤਾਂ ਏਜੰਸੀ ਦਾ ਮਾਲਕ ਜਿਹੜਾ ਉਹ ਸਾਡੇ ਕਰਮਚਾਰੀ ਨੂੰ ਖਰਾਬ ਕਰ ਰਿਹਾ। ਸੋ ਮੇਰੀ ਇਸ ਵੀਡੀਓ ਸੰਦੇਸ਼ ਰਾਹੀਂ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਮਾਨਸਾ ਨੂੰ ਇਹ ਸੁਨੇਹਾ ਆ ਕਿ ਜੇਕਰ ਸਾਡੇ ਕਿਸੇ ਕਰਮਚਾਰੀ ਤੇ ਜਾਂ ਸਾਡੇ ਉਸ ਕਰਮਚਾਰੀ ਤੇ ਜਿਹਨੇ ਗੱਡੀ ਖਰੀਦੀ ਹੈ ਉਹਦੇ ਤੇ ਕੋਈ ਧੱਕਾ ਕੀਤਾ ਗਿਆ ਜਾਂ ਜੇ ਉਹਨੂੰ ਕਿਹਾ ਗਿਆ ਕਿ ਤੇਰੇ ਤੇ ਪਰਚਾ ਹੋਣਾ ਹੈ, ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ, ਤਾਂ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਪੰਜਾਬ ਵੱਲੋਂ ਸਿੱਧਮ ਏਜੰਸੀ ਮਾਨਸਾ ਦੇ ਬਾਹਰ ਧਰਨਾ ਲਾਉਣ ਤੋਂ ਗੁਰੇਜ਼ ਨਹੀਂ ਕੀਤਾ ਜਾਊਗਾ। ਸੋ ਪੁਲਿਸ ਪ੍ਰਸ਼ਾਸਨ ਨੂੰ ਇਹ ਸੁਨੇਹਾ ਹੈ ਕਿ ਸਾਡੇ ਕਰਮਚਾਰੀ ਨੂੰ ਹੱਕ ਦਿਵਾਉਣ ਵਿੱਚ ਤੁਸੀਂ ਮਦਦ ਕਰੋ। ਜੇ ਉਹਦੇ ਖਿਲਾਫ ਉਲਟਾ ਕੋਈ ਕਾਰਵਾਈ ਕਰਦੇ ਤੇ ਏਜੰਸੀ ਦੇ ਹੱਕ ਵਿੱਚ ਗੱਲ ਕੀਤੀ ਗਈ, ਤਾਂ ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਪੰਜਾਬ ਵੱਲੋਂ ਸਿੱਧਮ ਏਜੰਸੀ ਮਾਨਸਾ ਦੇ ਬਾਹਰ ਜਿਹੜਾ ਉਹ ਧਰਨਾ ਪ੍ਰਦਰਸ਼ਨ ਕਰਨ ਤੋਂ ਬਿਲਕੁਲ ਗੁਰੇਜ਼ ਨਹੀਂ ਕੀਤਾ ਜਾਊਗਾ। ਜੇ ਅੱਜ ਸ਼ਾਮ ਤੱਕ ਇਸ ਮਸਲੇ ਦਾ ਸਾਡੇ ਤੱਕ ਕੋਈ ਸਹੀ ਸੁਨੇਹਾ ਨਾ ਪਹੁੰਚਿਆ ਤਾਂ ਕੱਲ ਜਿਹੜਾ ਉਹ ਅਗਲੇ ਐਕਸ਼ਨ ਦਾ ਐਲਾਨ ਕਰ ਦਿੱਤਾ ਜਾਊਗਾ। ਧੰਨਵਾਦ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।